ਕਿ ਤੁਸੀਂ ਪੰਜਾਬ ਤੋਂ ਜੇ ਆਉਣਾ ਚਾਹੁੰਦੇ ਇੰਡੀਆ ਤੋਂ ਤੇ ਤੁਹਾਨੂੰ ਵੀਜ਼ਾ ਲਗਵਾਉਣਾ ਆ, ਤੁਸੀਂ ਉਹ ਵੀਜ਼ਾ ਤੁਸੀਂ ਕਿਵੇਂ ਲਗਵਾਉਣਾ ਆ ਤੇ ਕਿੱਦਾਂ ਲਗਵਾਉਣਾ ਆ। ਸਾਡੀ ਵੀਡੀਓ ਦੇਖ ਕੇ ਕਿਸੇ ਵੀਰ ਦਾ ਵੀਜ਼ਾ ਲੱਗਾ ਆ। ਇਹ ਤੋਂ ਪਹਿਲਾਂ ਦੱਸ ਦਈਏ ਕਿ ਇੰਪਾਦਰੋਨਾਮੈਂਟੋ ਤੋਂ ਬਾਅਦ ਕਿਹੜੇ ਉਹ ਡਾਕੂਮੈਂਟ ਚਾਹੀਦੇ ਨੇ ਤੁਹਾਨੂੰ ਪੱਕੇ ਹੋਣ ਵਾਸਤੇ, ਹੋਰ ਕੀ ਕਰਨਾ ਪਵੇਗਾ। ਤੇ ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ ਵਾਂ ਸਾਰੇ ਮੇਰੇ ਵੀਰਾਂ ਨੂੰ, ਕਦੇ ਵੀ ਘਾਲੋ ਨਾ ਕਰੋ, ਆਪਣੇ ਸਮੇਂ ਨੂੰ ਬਰਬਾਦ ਨਾ ਕਰੋ। ਜੇ ਤੁਹਾਡੀ ਇੰਪਾਦਰੋਨਾਮੈਂਟੋ ਕਰਵਾਈ ਆ, ਭਾਵੇਂ ਚੱਲਦੀ ਆ ਭਾਵੇਂ ਨਹੀਂ ਚੱਲਦੀ ਹੈਗੀ, ਉਹਨੂੰ ਚੈੱਕ ਤਾਂ ਕਰੋ। ਜੇ ਨਹੀਂ ਚੱਲਦੀ ਤਾਂ ਦਵਾ ਦਵ ਕਰਵਾ ਲਓ, ਕਿਉਂਕਿ ਕਈ ਵਾਰੀ ਅਸੀਂ ਇੰਪਾਦਰੋਨਾਮੈਂਟੋ ਕਰਵਾਉਂਦੇ ਆ ਕਿਸੇ ਦੇ ਘਰੇ। ਕਿ spain ਦੇ ਵਿੱਚ ਕਿਵੇਂ ਤੁਸੀਂ ਪੇਪਰ ਲੈ ਸਕਦੇ ਹੋ ਵਿਆਹ ਦੇ ਬੇਸ ਤੇ ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਜਾਂ ਆਪਣੇ ਰਿਲੇਟਿਵ ਦੇ ਬੇਸ ਤੇ। ਕਿਹੜੇ ਉਹ ਤਰੀਕੇ ਨੇ ਜਿਨ੍ਹਾਂ ਤਰੀਕਿਆਂ ਦੇ ਨਾਲ ਤੁਸੀਂ ਯੂਰਪ ਦੇ ਵਿੱਚ ਪੱਕੇ ਹੋ ਸਕਦੇ ਹੋ, ਕਿਸੇ ਦੇਸ਼ ਦੇ ਪੇਪਰ ਲੈ ਸਕਦੇ ਹੋ। ਗੱਲ ਕਰਦੇ ਹਾਂ spain ਦੀ। spain ਦੇ ਵਿੱਚ ਹਮੇਸ਼ਾ ਦੇਖਦੇ ਹਾਂ ਬਹੁਤ ਸਾਰੀਆਂ ਵੀਡੀਓ ਕਿ ਇੰਪਾਦਰੋਨਾਮੈਂਟੋ ਕਰਵਾਉਣ ਤੋਂ ਬਾਅਦ 3 ਸਾਲ ਬਾਅਦ ਤੁਸੀਂ ਪੱਕੇ ਹੋ ਜਾਂਦੇ ਹੋ। ਹੁਣ ਗੱਲ ਕਰਦੇ ਹਾਂ ਇੰਪਾਦਰੋਨਾਮੈਂਟੋ ਦੀ। ਇੰਪਾਦਰੋਨਾਮੈਂਟੋ ਕਰਾਉਣੀ ਬਹੁਤ ਜ਼ਰੂਰੀ ਆ। ਤੁਹਾਡੀ ਰਜਿਸਟ੍ਰੇਸ਼ਨ spain ਦੇ ਵਿੱਚ ਉਸੇ ਦਿਨ ਤੋਂ ਹੁੰਦੀ ਆ ਜਿੱਦਣ ਤੁਸੀਂ ਮਿਊਨਸੀਪਲ ਦੇ ਆਫਿਸ ਦੇ ਵਿੱਚ ਲਿਖਾ ਦਿੰਦੇ ਹੋ ਕਿ ਤੁਹਾਡਾ ਐਡਰੈਸ ਇਹ ਆ, ਤੁਸੀਂ ਇਸ ਘਰ ਦੇ ਵਿੱਚ ਰਹਿੰਦੇ ਹੋ। ਕਈ ਜਗ੍ਹਾ ਦੇ ਵਿੱਚ ਜੋ ਘਰ ਦੇ ਵਿੱਚ ਪੁਲਿਸ ਦੇਖਣ ਆਉਂਦੀ ਆ ਕਿ ਤੁਸੀਂ ਘਰ ਦੇ ਵਿੱਚ ਰਹਿੰਦੇ ਹੋ ਆ ਕਿ ਨਹੀਂ ਰਹਿੰਦੇ ਹੋ। ਕਿਸੇ ਫੋਟੋ ਕਾਪੀ ਜਾਂ ਆਪਣੇ ਪੇਪਰ ਭੇਜ ਕੇ ਜਾਂ ਪੈਸੇ ਦੇ ਕੇ ਇਹ ਕੰਮ ਤੇ ਨਹੀਂ ਕਰਵਾ ਰਹੇ। ਹੁਣ ਬਹੁਤ ਸਾਰੀਆਂ ਸਟੇਟਾਂ ਨੇ, ਬਹੁਤ ਸਾਰੇ ਸ਼ਹਿਰ ਨੇ ਜਿੱਥੇ ਪੁਲਿਸ ਨਹੀਂ ਦੇਖਣ ਆਉਂਦੀ। ਸਿਰਫ ਤੁਸੀਂ ਮਿਊਨਸੀਪਲ ਦੇ ਆਫਿਸ ਦੇ ਵਿੱਚ ਜਾ ਕੇ ਆਪਣਾ ਨਾਂ ਤੇ ਐਡਰੈਸ ਤੇ ਆਪਣੇ ਮਕਾਨ ਮਾਲਕ ਦੇ ਨਾਲ ਜਾਣਾ ਆ ਜਾਂ ਰੈਂਦਾਤਾਰੀਓ ਦੇ ਨਾਲ ਜਾਣਾ ਆ, ਜਿਹਨੇ ਤੁਹਾਨੂੰ ਰਿਹਾਇਸ਼ ਦਿੱਤੀ ਆ, ਜਿਹਦੇ ਨਾਂ ਤੇ ਘਰ ਦਾ ਕਿਰਾਏ ਦਾ ਕੰਟਰੈਕਟ ਆ। ਹੁਣ ਇਹ ਤੋਂ ਬਾਅਦ ਕਈ ਮੇਰੇ ਵੀਰ ਭਰਾ ਆ ਜਿਨ੍ਹਾਂ ਦਾ ਕੋਈ ਰਿਸ਼ਤੇਦਾਰ ਨਹੀਂ ਆ spain ਦੇ ਵਿੱਚ, ਜਾਂ ਉਹ ਲੋਕ ਜਿਨ੍ਹਾਂ ਦਾ ਕੋਈ ਫੈਮਿਲੀ ਮੈਂਬਰ ਨਹੀਂ ਆ ਜਾਂ ਨਾ ਕੋਈ ਯਾਰ ਦੋਸਤ ਆ, ਤੇ ਉਹ ਕਿਵੇਂ ਇਹ ਕਾਰਜ ਕਰਨ। ਬਹੁਤ ਸਾਰੀਆਂ ਕਾਲਾਂ ਆਈਆਂ ਆ ਇਹਨਾਂ ਦਿਨਾਂ ਦੇ ਵਿੱਚ, ਉਹਨਾਂ ਦੇ ਵਿੱਚੋਂ ਅਸੀਂ 20-25 ਲੋਕਾਂ ਦੀਆਂ ਇੰਪਾਦਰੋਨਾਮੈਂਟੋ ਫ੍ਰੀ ਵਾਲੀਆਂ ਕਰਵਾਉਣ ਵਿੱਚ ਸਫਲ ਵੀ ਹੋਏ ਆ। ਜਿਨ੍ਹਾਂ ਨੇ ਸਾਡੀਆਂ ਪੁਰਾਣੀਆਂ ਵੀਡੀਓਜ਼ ਦੇਖੀਆਂ ਸੀਗੀਆਂ, ਉਹਨਾਂ ਵੀਡੀਓ ਦੇ ਆਧਾਰ ਤੇ ਉਹ ਇੰਪਾਦਰੋਨਾਮੈਂਟੋ ਕਰਵਾ ਚੁੱਕੇ ਨੇ। ਥੋੜਾ ਜਿਹਾ ਸਮਾਂ ਜ਼ਰੂਰ ਲੱਗਾ ਆ, ਸਮਝਣ ਦੇ ਵਿੱਚ ਤੇ ਕਰਵਾਉਣ ਦੇ ਵਿੱਚ। ਤੇ ਹੁਣ ਗੱਲ ਇਦਾਂ ਵਾ, ਜਿਹੜੀ ਇਹ ਵੀਡੀਓ ਆ ਇਹ ਉਹਨਾਂ ਤੱਕ ਵੀ ਪਹੁੰਚਾਓ ਜਿਹੜੇ ਮੇਰੇ ਵੀਰ ਗਾਂਹ ਜਿਨ੍ਹਾਂ ਦੀ ਹੈਲਪ ਹੋ ਸਕਦੀ ਆ। ਹਰ ਸ਼ਹਿਰ ਦੇ ਵਿੱਚ ਤੁਹਾਡੀ ਹੈਲਪ ਕਰਨ ਵਾਸਤੇ ਮਿਊਨਸੀਪਲ ਦਾ ਆਫਿਸ ਵੀ ਆ ਤੇ ਨਾਲ ਰੈੱਡ ਕਰਾਸ ਦਾ ਆਫਿਸ ਵੀ ਆ। ਇੰਪਾਦਰੋਨਾਮੈਂਟੋ ਹੋਣੀ, ਮੈਡੀਕਲ ਹੋਣੀ, ਇਹ ਬਹੁਤ ਜ਼ਰੂਰੀ ਆ। ਇਹ ਇੱਕ ਇੱਥੇ ਦਾ ਲਾਅ ਆ, ਕਾਨੂੰਨ ਦੇ ਆਧਾਰ ਤੇ ਤੁਹਾਡੇ ਕੋਲ ਮੈਡੀਕਲ ਕਾਰਡ ਹੋਣਾ ਜ਼ਰੂਰੀ ਆ, ਤੁਹਾਡੇ ਕੋਲ ਐਡਰੈਸ ਹੋਣਾ ਜ਼ਰੂਰੀ ਆ। ਜਿਨ੍ਹਾਂ ਦੇ ਕੋਲ ਇਹ ਆਪਸ਼ਨ ਨਹੀਂ ਹੁੰਦੀ, ਉਹਨਾਂ ਦੇ ਵਿੱਚ ਹਿਊਮੈਨਿਟੀ ਕਲੱਬ ਵਾਲੇ ਜਾਂ ਰੈੱਡ ਕਰਾਸ ਵਾਲੇ ਉਹ ਗਾਰੰਟੀ ਚੱਕਦੇ ਨੇ ਕਿ ਇਹ ਬੰਦਾ ਇਸ ਐਡਰੈਸ ਤੇ ਰਹਿੰਦਾ ਆ, ਇਸ ਬੰਦੇ ਨੂੰ ਡਾਕਟਰੀ ਕਾਰਡ ਦੀ ਜ਼ਰੂਰਤ ਆ, ਇਹ ਬੰਦੇ ਦੇ ਕੋਲ ਇੰਪਾਦਰੋਨਾਮੈਂਟੋ ਜ਼ਰੂਰੀ ਹੋਣੀ ਚਾਹੀਦੀ ਆ। ਪਹਿਲਾਂ ਕੀ ਹੁੰਦਾ ਸੀਗਾ, ਬਿਨਾਂ ਦੁਮੀਸੀਲੀਓ, ਦੁਮੀਸੀਲੀਓ ਹੁੰਦਾ ਐਡਰੈਸ, ਬਿਨਾਂ ਐਡਰੈਸ ਤੋਂ ਇੰਪਾਦਰੋਨਾਮੈਂਟੋ ਹੋ ਜਾਂਦੀ ਸੀਗੀ ਤੇ ਤੁਹਾਡੀ ਇੱਕ ਬਿਨਾਂ ਮਾਲਕ ਤੋਂ ਜਾਂ ਬਿਨਾਂ ਘਰ ਤੋਂ ਜਾਂ ਬਿਨਾਂ ਕਿਸੇ ਡਾਕੂਮੈਂਟ ਤੋਂ, ਤੁਹਾਡੇ ਕੋਲ ਸਿਰਫ ਓਰੀਜਨਲ ਡਾਕੂਮੈਂਟ ਤੁਹਾਡੇ ਆਪਦੇ ਚਾਹੀਦੇ ਆ, ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਕ੍ਰੈਡਿਟ ਕਰ ਸਕੋ ਕਿ ਤੁਹਾਡਾ ਓਰੀਜਨਲ ਪਾਸਪੋਰਟ। ਹੁਣ ਗੱਲ ਕੀ ਆ ਕਿ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਕੋਲ ਪਾਸਪੋਰਟ ਨਹੀਂ, ਉਹਨਾਂ ਦਾ ਬੜਾ ਤਕੜਾ ਇਸ਼ੂ ਬਣਿਆ ਹੋਇਆ ਆ। ਪਰ ਇਹਦੇ ਵਿੱਚ ਜਿਹੜੇ ਮੇਰੇ ਵੀਰਾਂ ਕੋਲ ਪਾਸਪੋਰਟ ਹੈਗੇ ਆ ਪਰ ਜਗ੍ਹਾ ਹੈ ਨਹੀਂ ਕਰਵਾਉਣ ਨੂੰ, ਜਿਵੇਂ barcelona ਦੇ ਵਿੱਚ ਤੁਸੀਂ ਅਯੰਤਾਮੈਂਤੋ ਦੇ ਆਫਿਸ ਦੇ ਵਿੱਚ ਜਾਂਦੇ ਹੋ ਇੰਪਾਦਰੋਨਾਮੈਂਟੋ ਕਰਾਉਣ ਵਾਸਤੇ, ਉਹ ਤੁਹਾਡੇ ਕੋਲ ਮੰਗਦੇ ਨੇ ਤੁਹਾਡਾ ਮਾਲਕ ਆਵੇ ਘਰ ਦਾ, ਜਾਂ ਜਿਹਨੇ ਘਰ ਰੈਂਟ ਤੇ ਲਿਆ ਹੋਇਆ ਉਹ ਨਾਲ ਹੋਵੇ, ਜਾਂ ਤੁਹਾਡੇ ਕੋਲ ਘਰ ਦਾ ਐਡਰੈਸ ਹੋਣਾ ਚਾਹੀਦਾ, ਜਿਹੜਾ ਇੱਕ ਫਾਰਮ ਭਰਨਾ ਪੈਂਦਾ ਵਾ ਤਰਾਬਾਖਾਦੋਰ ਸੋਸੀਅਲ ਵਾਲਿਆਂ ਦਾ, ਜਾਂ ਅਯੰਤਾਮੈਂਤੋ ਦੇ ਵਿੱਚ ਜਿਹੜੇ ਰੈੱਡ ਕਰਾਸ ਦਾ ਆਫਿਸ ਆ ਉਹਨਾਂ ਦਾ ਫਾਰਮ ਭਰਨਾ ਪੈਂਦਾ। ਉਹਨਾਂ ਨੂੰ ਆਪਣੀ ਮਜਬੂਰੀ ਦੱਸਣੀ ਪੈਂਦੀ ਆ ਕਿ ਸਾਡੇ ਕੋਲ ਐਡਰੈਸ ਹੈ ਪਰ ਸਾਡੇ ਕੋਲ ਕੋਈ ਡਾਕੂਮੈਂਟ ਹੈ ਨਹੀਂਗਾ, ਨਾ ਸਾਡਾ ਮਾਲਕ ਸਾਡੀ ਇੰਪਾਦਰੋਨਾਮੈਂਟੋ ਕਰਵਾ ਕੇ ਦੇ ਰਿਹਾ ਆ, ਤੇ ਅਸੀਂ ਮੈਡੀਕਲ ਕਾਰਡ ਵੀ ਬਣਾਉਣਾ ਚਾਹੁੰਦੇ ਆ, ਡਾਕਟਰ ਦੀ ਕੋਈ ਸਲਾਹ ਵੀ ਲੈਣਾ ਚਾਹੁੰਦੇ ਆ, ਤੇ ਅਸੀਂ ਇੰਪਾਦਰੋਨਾਮੈਂਟੋ ਵੀ ਕਰਾਉਣਾ ਚਾਹੁੰਦੇ ਆ। ਤੇ ਫਿਰ ਉਹ ਤੁਹਾਨੂੰ ਇੱਕ ਦਿੰਦੇ ਫਾਰਮ, ਉਸ ਫਾਰਮ ਨੂੰ ਤੁਸੀਂ ਭਰਨਾ ਆ, ਉਹਦੇ ਉੱਤੇ ਰਾਈਟ ਐਡਰੈਸ ਲਿਖਣਾ ਆ ਤੇ ਆਪਣੀ ਵਜ੍ਹਾ ਲਿਖਣੀ ਆ, ਤੇ ਉਹ ਜਿਹੜਾ ਵਾ ਉਸ ਆਫਿਸ ਦੇ ਥਰੂ ਜਿਹੜਾ ਉਹ ਜਮ੍ਹਾਂ ਕਰਵਾ ਦੇਣਾ ਆ। ਉਸ ਤੋਂ ਬਾਅਦ ਉਹ ਕਰਦੇ ਆ ਇਨਕੁਆਇਰੀ, ਜਿਹਨੂੰ ਉਹ ਇਨਕੁਆਇਰੀ ਦੇ ਥਰੂ ਥੋੜਾ ਟਾਈਮ ਲੱਗਦਾ ਆ, ਮਹੀਨਾ, ਕਈ ਕਈ ਸਟੇਟਾਂ ਦੇ ਵਿੱਚ ਮਹੀਨੇ ਦੇ ਵਿੱਚ ਹੋ ਜਾਂਦੀ ਆ, ਕਈ ਸਟੇਟਾਂ ਦੇ ਵਿੱਚ 2 ਮਹੀਨੇ ਦੇ ਵਿੱਚ ਹੋ ਜਾਂਦੀ ਆ, ਕਈ ਸਟੇਟਾਂ ਦੇ ਵਿੱਚ 3 ਜਾਂ 4 ਜਾਂ 5 ਮਹੀਨੇ ਵੀ ਲੱਗ ਜਾਂਦੇ ਆ। ਪਰ ਜੇ ਤੁਸੀਂ ਕੋਈ ਫੈਮਿਲੀ ਮੈਂਬਰ ਆ, ਕੋਈ ਰਿਸ਼ਤੇਦਾਰ ਆ, ਤੁਹਾਨੂੰ ਜਾਣਦਾ ਆ, ਆਪਣਾ ਸਮੇਂ ਦੀ ਬਰਬਾਦੀ ਨਾ ਕਰੋ, ਆਪਣੀ ਇੰਪਾਦਰੋਨਾਮੈਂਟੋ ਜ਼ਰੂਰ ਕਰਵਾਓ। ਹੁਣ ਕਈ ਵੀਰਾਂ ਦੇ ਫੋਨ ਆਏ ਸੀ ਕਿ ਤੁਹਾਡੀਆਂ ਵੀਡੀਓ ਦੇਖ ਕੇ ਠੱਗ ਚੋਰ ਬਹੁਤ ਅਲਰਟ ਹੋ ਚੁੱਕੇ ਆ ਤੇ ਉਹਨਾਂ ਨੇ ਲੋਕਾਂ ਤੋਂ 2500, 3000, 3500, 4000 ਯੂਰੋ ਤੱਕ ਠੱਗਣਾ ਸ਼ੁਰੂ ਕਰਤਾ ਇੰਪਾਦਰੋਨਾਮੈਂਟੋ ਦੇ ਨਾਂ ਤੇ। ਯਾਨੀ ਕਿ ਕਈ ਲੋਕ 500 ਜਾਂ 300 ਰੁਪਏ ਦੇ ਵਿੱਚ ਕਰਵਾਉਂਦੇ ਸੀ, ਕੋਈ ਬੰਦਾ 600 ਰੁਪਏ 'ਚ ਕਰਵਾਉਂਦਾ ਸੀ, ਹੁਣ ਪੈਸਾ ਚੱਲਣ ਲੱਗ ਪਿਆ। ਨਾਰਮਲੀ ਇਹ ਡਾਕੂਮੈਂਟ ਬਿਲਕੁਲ ਫ੍ਰੀ ਆ, ਜਿਹਦੇ ਵਿੱਚ ਤੁਹਾਡਾ 1 ਰੁਪਈਆ ਨਹੀਂ ਲੱਗਦਾ, ਨਾ ਤੁਹਾਡਾ ਲੱਗਦਾ, ਨਾ ਮਾਲਕ ਦਾ ਲੱਗਦਾ ਆ। ਪਰ ਪਹਿਲਾਂ ਬਹੁਤ ਲੋਕਾਂ ਨੂੰ ਇਹਨਾਂ ਚੱਕਰਾਂ ਦੇ ਵਿੱਚ ਪ੍ਰੋਬਲਮਾਂ ਆਈਆਂ ਆ, ਬਹੁਤ ਲੋਕਾਂ ਨੂੰ ਵੱਡੇ ਵੱਡੇ ਜੁਰਮਾਨੇ ਹੋਏ ਆ, ਜਿਹਦੇ ਵਿੱਚ ਘਰਾਂ ਦੇ ਵਿੱਚ 25-25, 30-30 ਲੋਕਾਂ ਦੀਆਂ ਇੰਪਾਦਰੋਨਾਮੈਂਟੋ ਕਰਵਾਉਣ ਦੇ ਚੱਕਰ ਵਿੱਚ ਉਹਨਾਂ ਨੇ ਜੁਰਮਾਨੇ ਕਰਵਾ ਲਏ ਆ, ਲੋਕਾਂ ਦੀ ਹੈਲਪ ਕਰਦੇ ਹੋਏ ਜੁਰਮਾਨੇ ਕਰਵਾ ਲਏ ਆ, ਬਾਅਦ ਵਿੱਚ ਕਹਿੰਦੇ ਕੋਈ ਪੁੱਛਦਾ ਨਹੀਂ ਆ। ਚਲੋ, ਪਰ ਇੱਕ ਗੱਲ ਜ਼ਰੂਰ ਮੈਂ ਕਹਿ ਦੇਵਾਂ ਕਿ ਇੰਪਾਦਰੋਨਾਮੈਂਟੋ ਤੋਂ ਬਿਨਾਂ ਤੁਸੀਂ spain ਵਿੱਚ ਕਿਸੇ ਤਰ੍ਹਾਂ ਵੀ ਲੀਗਲੀ ਪੱਕੇ ਨਹੀਂ ਹੋ ਸਕਦੇ। ਉਹ ਕਰਵਾਉਣੀ ਤੁਹਾਡੇ ਲਈ ਬਹੁਤ ਜ਼ਰੂਰੀ ਆ। ਹੁਣ ਜਿਹੜੇ ਬੰਦੇ ਤਾਂ 400-500 ਰੁਪਈਆ ਲੈਂਦੇ ਆ ਜਾਂ 300 ਰੁਪਈਆ ਲੈਂਦੇ ਆ ਜਾਂ ਕੋਈ ਫ੍ਰੀ ਵੀ ਕਰਵਾਈ ਜਾਂਦਾ ਆ, ਅਸਲ ਵਿੱਚ ਲੋੜ ਆ ਇੰਪਾਦਰੋਨਾਮੈਂਟੋ ਦੀ ਕਿ ਤੁਹਾਡਾ ਜਿਹੜਾ ਸਮਾਂ ਆ ਉਹ ਜਾਇਆ ਨਾ ਜਾਵੇ। ਜਿੱਥੇ ਇੰਡੀਆ ਦੇ ਵਿੱਚ ਏਜੰਟ ਆ, ਉਹ 10-15 ਲੱਖ ਰੁਪਈਆ ਪਹਿਲਾਂ ਲੈ ਕੇ ਠੱਗ ਲੈਂਦੇ ਬੰਦੇ ਨੂੰ। ਜਿਹੜਾ ਕੰਮ ਤੁਸੀਂ ਬਿਲਕੁਲ ਫ੍ਰੀ ਕਰ ਸਕਦੇ ਹੋ, ਬਿਲਕੁਲ ਯੂਰਪ ਦਾ ਵੀਜ਼ਾ ਫ੍ਰੀ ਲਗਵਾ ਸਕਦੇ ਹੋ, ਸਿਰਫ ਸਾਨੂੰ ਘਾਟ ਕੀ ਆ? ਨੌਲੇਜ ਦੀ। ਹੁਣ ਅਸੀਂ ਅਗਲੀ ਵੀਡੀਓ ਦੇ ਵਿੱਚ ਇਹ ਇਨਫੋਰਮੇਸ਼ਨ ਦੇਵਾਂਗੇ ਕਿ ਤੁਸੀਂ ਪੰਜਾਬ ਤੋਂ ਜੇ ਆਉਣਾ ਚਾਹੁੰਦੇ ਇੰਡੀਆ ਤੋਂ ਤੇ ਤੁਹਾਨੂੰ ਵੀਜ਼ਾ ਲਗਵਾਉਣਾ ਆ, ਤੁਸੀਂ ਉਹ ਵੀਜ਼ਾ ਤੁਸੀਂ ਕਿਵੇਂ ਲਗਵਾਉਣਾ ਆ ਤੇ ਕਿੱਦਾਂ ਲਗਵਾਉਣਾ ਆ। ਸਾਡੀ ਵੀਡੀਓ ਦੇਖ ਕੇ ਕਿਸੇ ਵੀਰ ਦਾ ਵੀਜ਼ਾ ਲੱਗਾ ਆ ਤੇ ਉਸ ਨਾਲ ਸਾਡੀ ਗੱਲਬਾਤ ਹੋਈ ਸੀ ਤੇ ਉਹਨੇ ਦੱਸਿਆ ਆ ਕਿ ਸਿਰਫ ਤੇ ਸਿਰਫ ਜਿਹੜੇ ਉਹਨੇ ਫੋਨ ਤੇ ਸਾਨੂੰ ਡਾਕੂਮੈਂਟ ਪੁੱਛੇ ਸੀ ਤੇ ਉਹਨੇ ਉਹ ਚੀਜ਼ਾਂ ਪੂਰੀਆਂ ਕੀਤੀਆਂ ਤੇ ਅੱਜ ਉਹ ਯੂਰਪ ਵਿੱਚ ਆਇਆ ਆ। ਹੁਣ ਉਹ ਕਿਹੜੇ ਡਾਕੂਮੈਂਟ ਸੀ, ਕਿਹੜੀਆਂ-ਕਿਹੜੀਆਂ ਸੀਗੀਆਂ, ਉਹ ਅਸੀਂ ਅਗਲੀ ਵੀਡੀਓ ਦੇ ਵਿੱਚ ਸੇਮ ਟਾਈਮ ਤੇ ਅਸੀਂ ਅਪਲੋਡ ਕਰਾਂਗੇ। ਤੇ ਇਹ ਤੋਂ ਪਹਿਲਾਂ ਦੱਸ ਦਈਏ ਕਿ ਇੰਪਾਦਰੋਨਾਮੈਂਟੋ ਤੋਂ ਬਾਅਦ ਕਿਹੜੇ ਉਹ ਡਾਕੂਮੈਂਟ ਚਾਹੀਦੇ ਨੇ ਤੁਹਾਨੂੰ ਪੱਕੇ ਹੋਣ ਵਾਸਤੇ, ਹੋਰ ਕੀ ਕਰਨਾ ਪਵੇਗਾ। ਉਸ ਤੋਂ ਬਾਅਦ ਵਿੱਚ ਹਰ ਮਿਊਨਸੀਪਲ ਆਫਿਸ ਦੇ ਵਿੱਚ ਜਿੱਥੇ ਵੀ ਤੁਸੀਂ ਰਹਿੰਦੇ ਹੋ, ਭਾਵੇਂ barcelona ਹੋ ਜਾਂ ਵਿਕ, ਅਲੋਟ, ਮੁਰਸ਼ੀਆ, ਵਲੈਂਸੀਆ, ਜਿੱਥੇ ਵੀ ਹੋ, ਉੱਥੇ ਫ੍ਰੀ ਕਲਾਸਾਂ ਲਵਾਈਆਂ ਜਾਂਦੀਆਂ ਲੈਂਗੁਏਜ ਦੀਆਂ। ਜਿਨ੍ਹਾਂ ਲੋਕਾਂ ਨੂੰ ਬੋਲੀ ਨਹੀਂ ਆਉਂਦੀ, ਜਿਨ੍ਹਾਂ ਲੋਕਾਂ ਨੂੰ ਭਾਸ਼ਾ ਨਹੀਂ ਆਉਂਦੀ, ਉਹਨਾਂ ਲੋਕਾਂ ਵਾਸਤੇ ਉਹ ਲੈਂਗੁਏਜ ਦੇ ਸਕੂਲ ਚੱਲਦੇ ਆ, ਜਿਨ੍ਹਾਂ ਦੇ ਸਕੂਲਾਂ ਦੇ ਸਰਟੀਫਿਕੇਟ ਜਿਹੜੇ ਉਹ ਪੱਕੇ ਹੋਣ ਲਈ ਬਹੁਤ ਜ਼ਰੂਰੀ ਆ। ਤੇ ਉਹ ਤੋਂ ਇਲਾਵਾ ਤੁਹਾਡੇ ਕੋਲ ਮੈਡੀਕਲ ਕਾਰਡ ਵੀ ਹੋਣਾ ਜ਼ਰੂਰੀ ਆ। ਜਿਹੜੇ ਸਟੇਟ ਦੇ ਵਿੱਚ ਤੁਸੀਂ ਰਹਿੰਦੇ ਹੋ, ਜੇ ਤੁਸੀਂ ਕਤਲੋਨੀਆ ਦੇ ਵਿੱਚ ਰਹਿੰਦੇ ਹੋ ਤਾਂ ਕਤਲੋਨੀਆ ਦੇ ਵਿੱਚ ਤੁਹਾਨੂੰ ਕਤਲਾਨ ਦਾ ਸਰਟੀਫਿਕੇਟ ਹੋਣਾ ਜ਼ਰੂਰੀ ਆ, ਤੁਹਾਡੇ ਕੋਲ ਇੱਥੇ ਦੀ ਭਾਸ਼ਾ ਦਾ ਹੋਣਾ ਜ਼ਰੂਰੀ ਆ, ਨਾਲ ਨਾਲ ਤੁਹਾਡੇ ਕੋਲ ਮੈਡੀਕਲ ਕਾਰਡ ਵੀ ਚਾਹੀਦਾ। ਫਿਰ ਇਹ ਤੋਂ ਬਾਅਦ ਵਿੱਚ ਤੁਸੀਂ ਅਯੰਤਾਮੈਂਤੋ ਦੇ ਵਿੱਚ ਜਿੱਥੇ ਤੁਹਾਡੀ ਇਨਪਾਦਰੋਨਾਮੈਂਤੋ ਕਰਵਾਈ ਹੁੰਦੀ ਆ, ਉੱਥੇ ਤੁਹਾਡੀ ਇੰਟਰਵਿਊ ਵੀ ਹੁੰਦੀ ਆ।
ਜਿਹਦੇ ਨਾਲ ਤੁਹਾਨੂੰ ਰਾਈਗੋ ਸੋਸ਼ੀਅਲ ਮਿਲਦੀ ਆ ਜਾਂ ਰਾਈਗੋ ਲਬਰਾਲ ਮਿਲਦੀ ਆ। ਉਹ ਤੁਹਾਨੂੰ ਤੁਹਾਡੇ ਪੇਪਰ ਜਨਰਲੀਤਾਤ ਦੇ ਕਤਲੋਨੀਆ ਦੇ ਵਿੱਚ ਜਮ੍ਹਾਂ ਕਰਾਉਣ ਵਿੱਚ ਤੁਹਾਡੀ ਮਦਦ ਕਰਦੇ ਆ, ਨਾਲ ਇੱਕ ਤੁਹਾਡਾ ਸਟੇਟਮੈਂਟ ਜਿਹੜਾ ਵਾ ਉਹ ਲੀਗਲ ਜਿਹੜਾ ਵਾ ਉਹ ਪੇਸ਼ ਕਰਦੇ ਆ, ਜਿਹਦੇ ਵਿੱਚ ਉਹ ਲਿਖਦੇ ਆ ਕਿ ਇਸ ਇਨਸਾਨ ਨੂੰ ਬੋਲੀ ਆਉਂਦੀ ਆ, ਇਹਦੇ ਕੋਲ ਪੁਲਿਸ ਕਲੀਅਰੈਂਸ ਸਰਟੀਫਿਕੇਟ ਇਹਦੇ ਦੇਸ਼ ਦਾ ਹੈ ਜਾਂ ਕਿ ਨਹੀਂ ਹੈ, ਉਹਦੀ ਲੋੜ ਪੈਂਦੀ ਆ। ਉਹਨੂੰ ਕਰਵਾਉਣ ਵਾਸਤੇ ਤੁਸੀਂ ਕਿਵੇਂ ਕਰਵਾਉਣਾ ਆ, ਉਹਦੀ ਵੀ ਅਸੀਂ ਨੌਲੇਜ ਦੇਵਾਂਗੇ ਵੀਡੀਓ ਦੇ ਵਿੱਚ, ਜਿਹਦੇ ਵਿੱਚ ਅਸੀਂ ਇਹ ਦੱਸਾਂਗੇ ਕਿ ਤੁਸੀਂ ਪੁਲਿਸ ਸਰਟੀਫਿਕੇਟ ਕਿੱਥੋਂ ਕਿੱਥੋਂ ਟੈਸਟ ਕਰਾਉਣਾ ਆ, ਕਿਵੇਂ ਕਿਵੇਂ ਟੈਸਟ ਕਰਾ ਕੇ ਤੁਸੀਂ spain ਵਿੱਚ ਮੰਗਵਾਉਣਾ ਆ, ਤੇ ਨਾਲ ਉਹਦੇ ਜਿਹੜਾ ਤੁਹਾਡੀ ਰਾਈਗੋ ਲਬਰਾਲ ਆ ਜਾਂ ਰਾਈਗੋ ਸੋਸ਼ੀਅਲ ਆ, ਉਹ ਕਿਵੇਂ ਤੁਹਾਡਾ ਜਿਹੜਾ ਸਰਟੀਫਿਕੇਟ ਆ ਉਹ ਕਿਵੇਂ ਬਣਨਾ ਆ ਤੇ ਕਿਵੇਂ ਤੁਸੀਂ ਇੰਟਰਵਿਊ ਦੇ ਕੇ ਉਹ ਸਾਰਾ ਲੱਗਣਾ ਆ। ਹੁਣ ਉਸ ਤੋਂ ਬਾਅਦ ਤੁਹਾਨੂੰ ਚਾਹੀਦਾ ਆ ਜੀ ਕੰਮ ਦਾ ਕੰਟਰੈਕਟ। ਬਹੁਤ ਸਾਰੇ ਵੀਰ ਫੋਨ ਕਰਦੇ ਨੇ, ਭਾਜੀ 3 ਸਾਲ ਤਾਂ ਹੋ ਗਏ ਨੇ ਪਰ ਕੰਮ ਦਾ ਕੰਟਰੈਕਟ ਨਹੀਂ ਮਿਲ ਰਿਹਾ, ਨਾ ਪੇਪਰ ਪਾਸ ਹੋ ਰਹੇ ਨੇ, ਜਿਹਦਾ ਵੀ ਕੰਟਰੈਕਟ ਲਾਇਆ ਸੀ ਤਾਂ ਪੇਪਰ ਹੋ ਗਏ ਸਾਡੇ ਫੇਲ। ਹੁਣ ਇਹ ਵੀ ਇਨਫੋਰਮੇਸ਼ਨ ਤੁਸੀਂ ਰੱਖੋ ਕਿ ਅੱਗੇ ਨਾਲੋਂ ਪਹਿਲਾਂ ਨਾਲੋਂ ਗੌਰਮੈਂਟ ਨੇ ਸਖਤਾਈ ਘਟਾਈ ਹੋਈ ਆ ਕਿ ਜਿਹੜੇ ਲੋਕਾਂ ਦੇ ਟੈਕਸ ਪ੍ਰੋਪਰ ਨਹੀਂ ਗਏ ਹੋਏ ਸੀਗੇ ਜਾਂ ਜਿਹੜੇ ਲੋਕਾਂ ਨੇ ਪਹਿਲਾਂ ਕੰਟਰੈਕਟ ਦੇ ਕੇ ਲੋਕਾਂ ਨੂੰ ਪੂਰਾ ਟਾਈਮ ਕੰਮ ਤੇ ਨਹੀਂ ਰੱਖਿਆ, ਕਿਉਂਕਿ ਤੁਹਾਨੂੰ ਵੀ ਪਤਾ ਆ ਇਹਦੇ ਵਿੱਚ ਬਹੁਤ ਲੋਕ ਪੈਸਾ ਚੱਲਦਾ ਆ, ਜਿਹਦੇ ਵਿੱਚ ਲੋਕ 10,000 ਤੋਂ 15,000, ਕੋਈ 8,000, ਕੋਈ ਲੱਗਾ ਦਾਅ ਲਾਈ ਜਾਂਦਾ ਆ। ਪਰ ਕਈ ਲੋਕ ਜਿਹੜੇ ਵਰਕਰਾਂ ਨੂੰ ਆਪਣਿਆਂ ਨੂੰ ਫ੍ਰੀ ਵੀ ਦੇ ਦਿੰਦੇ ਆ। ਪਰ ਪਾਸ ਕਿਵੇਂ ਹੁੰਦੇ ਆ ਪੇਪਰ, ਕਿਹੜਾ ਕੰਟਰੈਕਟ ਪਾਸ ਹੋ ਸਕਦਾ ਆ, ਉਹਦੇ ਬਾਰੇ ਜ਼ਰੂਰੀ ਇਹ ਨੋਟ ਕਰ ਲਓ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਚਾਹੀਦਾ ਤੁਹਾਡੇ ਮਾਲਕ ਦਾ ਵੀਦਾ ਲਬਰਾਲ, ਜੋ ਅੰਪਰੇਸੇ ਦਾ ਵੀਦਾ ਲਬਰਾਲ ਚਾਹੀਦਾ, ਜਿਹਦੇ ਵਿੱਚ ਕਿੰਨੇ ਬੰਦੇ ਕੰਮ ਕਰਦੇ ਆ, ਕਿੰਨੇ ਉਹਨਾਂ ਦੇ ਬਾਖੇ ਹੋਏ ਆ, ਕਿਹੜੇ ਬੰਦੇ ਸਾਲ ਤੋਂ ਵੱਧ ਕੰਟਰੈਕਟ ਉੱਥੇ ਚੱਲੇ ਆ, ਫੀਖੋ ਕਿੰਨੇ ਆ ਤੇ ਕਿੰਨੇ ਉਹ ਟੈਕਸ ਤਾਰਦੇ ਆ, ਜਾਂ ਪਹਿਲਾਂ ਕਿੰਨੇ ਕੁ ਲੋਕਾਂ ਨੂੰ ਕੰਟਰੈਕਟ ਦਿੱਤਾ ਆ। ਬੰਦਾ ਇੱਕ ਨਾਲ ਕੰਮ ਕਰਦਾ ਹੋਵੇ, ਕੰਟਰੈਕਟ ਦੋ ਬੰਦਿਆਂ ਨੂੰ ਦੇ ਕੇ ਪਾਸ ਕਰਾ ਲਏ ਹੋਣ, 2-2 ਮਹੀਨੇ ਤੋਂ ਵੱਧ ਟੈਕਸ ਨਾ ਤਾਰਿਆ ਹੋਵੇ, ਗਾਂਹ ਤੁਹਾਡੇ ਪੇਪਰ ਕਿਵੇਂ ਪਾਸ ਹੋ ਜਾਣਗੇ, ਬੜਾ ਮੁਸ਼ਕਲ ਆ। ਤੇ ਬਹੁਤ ਲੋਕ ਜਿਹੜੇ ਆ 4-4 5-5 ਹਜ਼ਾਰ ਯੂਰੋ ਪਹਿਲਾਂ ਦਿੰਦੇ ਆ, 10,000 15,000 ਚ ਗੱਲ ਕਰ ਲੈਂਦੇ ਆ, ਅੱਧੇ ਪੈਸੇ ਫੜਾ ਦਿੰਦੇ ਆ, ਬਾਅਦ ਵਿੱਚ ਕੰਟਰੈਕਟ ਪਾਸ ਨਹੀਂ ਹੁੰਦਾ, ਉਹ ਪੈਸੇ ਤੁਹਾਡੇ ਯੂਜ਼ ਕਰ ਲੈਂਦੇ ਆ। ਫਿਰ ਤੁਸੀਂ ਸਾਨੂੰ ਫੋਨ ਕਰਦੇ ਹੋ ਕਿ ਸਾਡੇ ਪੈਸੇ ਵਾਪਸ ਦਵਾਓ, ਜਾਂ ਕਿਸੇ ਕਮਿਊਨਿਟੀ 'ਚ ਜਾਂਦੇ ਹੋ, ਗੁਰੂ ਘਰ ਜਾਂਦੇ ਹੋ, ਜਾਂ ਅਗਲੇ ਦੇ ਮਗਰ ਮਗਰ ਗੇੜੇ ਕੱਢਦੇ ਹੋ, ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਤੁਹਾਨੂੰ ਸਾਹਮਣਾ ਕਰਨਾ ਪੈਂਦਾ। ਯਾਨੀ ਕਿ ਜੇ ਤੁਸੀਂ ਪਹਿਲਾਂ ਮਾਲਕ ਦਾ ਵੀਦਾ ਲਬਰਾਲ ਲਿਆ ਹੋਵੇ, ਉਹਦੇ ਅਸਿੰਦੇ ਦੇ ਪੇਪਰ ਕਲੀਅਰੈਂਸ ਸਰਟੀਫਿਕੇਟ ਲਿਆ ਹੋਵੇ, ਉਹਦੇ ਕੋ ਸਗੂਰੋ ਸੋਸ਼ਲ ਦਾ ਸਰਟੀਫਿਕੇਟ ਕਲੀਅਰ ਲਿਆ ਹੋਵੇ, ਉਸ ਪੇਪਰਾਂ ਨੂੰ ਲੈ ਕੇ ਤੁਸੀਂ ਆਪਣੇ ਵਕੀਲ ਕੋਲ ਜਾਓ। ਆਪਣੇ ਵਕੀਲ ਨੂੰ ਉਹ ਸਿੱਧੇ ਭੇਜ ਸਕੇ ਉਹਨਾਂ ਦਾ ਖੈਸਟੋਰ, ਤੇ ਉਹ ਪੇਪਰ ਦਿਖਾ ਕੇ ਤੁਹਾਨੂੰ ਵਕੀਲ ਪਹਿਲਾਂ ਹੀ ਅੰਦਾਜ਼ਾ ਲਾ ਕੇ ਦੱਸ ਦੇਗਾ ਪੇਪਰ ਤੁਹਾਡੇ ਪਾਸ ਹੋਣਗੇ ਕਿ ਨਹੀਂ ਹੋਣਗੇ। ਨਹੀਂ ਤਾਂ 6 ਮਹੀਨੇ ਸਾਲ ਆਪਣਾ ਟਾਈਮ ਨਾ ਖਰਾਬ ਕਰੋ। 6 ਮਹੀਨੇ ਸਾਲ ਬਾਅਦ ਜਦੋਂ ਤੁਹਾਡੇ ਪੇਪਰ ਰਿਜੈਕਟ ਹੋ ਜਾਂਦੇ ਨੇ ਤਾਂ ਫਿਰ ਦੁਬਾਰਾ ਤੁਹਾਨੂੰ ਸ਼ੁਰੂ ਤੋਂ ਫਿਰ ਉਹ ਸਾਰਾ ਪ੍ਰੋਸੀਜਰ ਕਰਨਾ ਪੈਂਦਾ, ਫਿਰ ਅਯੰਤਾਮੈਂਤੋ ਦੇ ਵਿੱਚ ਜਾਣਾ ਪੈਂਦਾ, ਫਿਰ ਤੁਹਾਨੂੰ ਇੰਟਰਵਿਊ ਦੇਣੀ ਪੈਂਦੀ ਆ, ਫਿਰ ਰਾਈਗੋ ਸੋਸ਼ੀਅਲ ਜਾਂ ਰਾਈਗੋ ਲਵਰਾਲ ਤੁਹਾਨੂੰ ਅਪਲਾਈ ਕਰਨੀ ਪੈਂਦੀ ਆ, ਫਿਰ ਸਾਰੀ PCC ਮੰਗਾਉਣੀ ਪੈਂਦੀ ਆ, ਫਿਰ ਇੰਡੀਆ ਤੋਂ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਉਣਾ ਪੈਂਦਾ, ਫਿਰ ਤੁਹਾਡਾ ਉਹ ਲੈਂਗੁਏਜ ਵਾਲਾ ਸਰਟੀਫਿਕੇਟ ਆ ਪੁਰਾਣਾ ਚੱਲ ਜਾਂਦਾ ਆ ਤੇ ਨਾਲ ਤੁਹਾਨੂੰ ਡਾਕਟਰੀ ਕਾਰਡ ਲੱਗਦਾ, ਤਾਂ ਫਿਰ ਦੁਬਾਰਾ ਨਵਾਂ ਕੰਟਰੈਕਟ ਲੱਗੇਗਾ। ਤਾਂ ਜਿਨ੍ਹਾਂ ਨੂੰ ਭਾਸ਼ਾ ਨਹੀਂ ਆਉਂਦੀ ਉਹ ਕਈ ਵਾਰੀ ਉਹ ਪਾਸ ਨਹੀਂ ਕਰਦੇ। ਉਹ ਜ਼ਰੂਰ ਪੁੱਛਦੇ ਨੇ ਕਿ ਤੁਸੀਂ 3 ਸਾਲ ਰਹਿੰਦਿਆਂ ਨੂੰ spain ਵਿੱਚ ਹੋ ਗਏ ਆ, ਤੁਹਾਨੂੰ ਲੈਂਗੁਏਜ ਕਿਉਂ ਨਹੀਂ ਆਈ, ਭਾਸ਼ਾ ਕਿਉਂ ਨਹੀਂ ਆਈ? ਕਿਉਂਕਿ ਬਹੁਤ ਸਾਰੇ ਲੋਕ spain ਦੇ ਵਿੱਚ ਖਾਲੀ ਇੰਪਾਦਰੋਨਾਮੈਂਤੋ ਹੀ ਕਰਵਾਉਂਦੇ ਆ ਤੇ ਕੰਮ ਬਾਹਰਲੇ ਦੇਸ਼ਾਂ ਵਿੱਚ ਕਰਦੇ ਨੇ, ਉਹਨਾਂ ਨੂੰ ਵੀ ਇਹ ਗੱਲ ਜ਼ਿਆਦਾਤਰ ਪਤਾ ਆ। ਇਸ ਕਰਕੇ ਭਾਸ਼ਾ ਸਿੱਖਣੀ ਬਹੁਤ ਜ਼ਰੂਰੀ ਆ। ਕਮ ਸੇ ਕਮ ਵੀ ਆਪਣਾ ਸਕੂਲ ਦਾ ਸਰਟੀਫਿਕੇਟ ਆਪ ਲਿਆ ਕਰੋ, ਆਪ ਕਰੋ। ਇਹਨਾਂ ਚੀਜ਼ਾਂ ਨੂੰ ਜ਼ਰੂਰੀ ਕਰਨਾ ਆ। ਤੇ ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ ਵਾਂ ਸਾਰੇ ਮੇਰੇ ਵੀਰਾਂ ਨੂੰ, ਕਦੇ ਵੀ ਘਾਲੋ ਨਾ ਕਰੋ, ਆਪਣੇ ਸਮੇਂ ਨੂੰ ਬਰਬਾਦ ਨਾ ਕਰੋ। ਜੇ ਤੁਹਾਡੀ ਇੰਪਾਦਰੋਨਾਮੈਂਤੋ ਕਰਵਾਈ ਆ, ਭਾਵੇਂ ਚੱਲਦੀ ਆ ਭਾਵੇਂ ਨਹੀਂ ਚੱਲਦੀ ਹੈਗੀ, ਉਹਨੂੰ ਚੈੱਕ ਤਾਂ ਕਰੋ। ਜੇ ਨਹੀਂ ਚੱਲਦੀ ਤਾਂ ਦਵਾ ਦਵ ਕਰਵਾ ਲਓ, ਕਿਉਂਕਿ ਕਈ ਵਾਰੀ ਅਸੀਂ ਇੰਪਾਦਰੋਨਾਮੈਂਤੋ ਕਰਵਾਉਂਦੇ ਆ ਕਿਸੇ ਦੇ ਘਰੇ, ਉਹਨੂੰ ਦੇਤਾ 500 ਯੂਰੋ ਤੇ ਉਹਨੇ ਸਾਡੇ ਕੋਲ 500 ਯੂਰੋ ਵੀ ਲੈ ਲਿਆ, ਹੋਰਾਂ ਲੋਕਾਂ ਤੋਂ ਵੀ ਲੈ ਲਿਆ, ਉੱਧਰੋਂ ਵੀ ਲੈ ਲਿਆ, ਇੱਧਰੋਂ ਵੀ ਲੈ ਲਿਆ। ਬਾਅਦ ਵਿੱਚ ਉਹ 6 ਮਹੀਨਿਆਂ ਬਾਅਦ ਘਰ ਛੱਡ ਕੇ ਕਿਸੇ ਹੋਰ ਘਰ ਵਿੱਚ ਰਹਿਣ ਲੱਗ ਪਿਆ। ਬਾਅਦ ਵਿੱਚ ਉੱਥੇ ਨਵੇਂ ਕਿਰਾਏਦਾਰ ਆਏ ਆ, ਨਵੇਂ ਕਿਰਾਏਦਾਰਾਂ ਨੇ ਦੇਖਿਆ ਇੱਥੇ ਇੰਨੀਆਂ ਇੰਪਾਦਰੋਨਾਮੈਂਤੋ ਹੋਈਆਂ ਆ। ਉਹ ਜਦੋਂ ਆਪਣੀਆਂ ਕਰਾਉਣ ਗਏ ਆ ਤੇ ਉਹਨਾਂ ਨੇ ਇੱਕ ਫਾਰਮ ਭਰਾਇਆ ਆ ਕਿ ਇੱਥੇ ਹੋਰ ਕੋਈ ਨਹੀਂ ਰਹਿੰਦਾ। ਫਿਰ ਪੁਲਿਸ ਜਿਹੜੀ ਆ ਉਸ ਘਰ ਵਿੱਚ ਜਾਂਦੀ ਆ ਦੇਖਣ ਤੇ ਜਿੰਨੀਆਂ ਵੀ ਫਾਲਤੂ ਇੰਪਾਦਰੋਨਾਮੈਂਤੋ ਹੁੰਦੀਆਂ ਉਹਨਾਂ ਨੂੰ ਕੱਟ ਦਿੰਦੀ ਆ। ਦੂਜੀ ਗੱਲ, ਹਮੇਸ਼ਾ 2 ਸਾਲ ਦੇ ਵਿੱਚ ਵਿੱਚ ਤੁਸੀਂ ਆਪਣੀ ਇੰਪਾਦਰੋਨਾਮੈਂਤੋ ਰੀਨਿਊ ਕਰਵਾਉਣੀ ਆ। ਜੇ ਤੁਸੀਂ ਉਹ ਨਹੀਂ ਕਰਵਾਉਂਦੇ ਤਾਂ ਤੁਹਾਡੀ 2 ਸਾਲ ਬਾਅਦ ਆਟੋਮੈਟਿਕਲੀ ਕੱਟੀ ਜਾਂਦੀ ਆ। ਜਦੋਂ ਤੱਕ ਤੁਹਾਡੇ ਕੋਲ ਪਰਮਾਨੈਂਟ ਰੈਜ਼ੀਡੈਂਸੀ ਕਾਰਡ ਨਹੀਂ ਆ ਜਾਂਦਾ, ਉਨਾ ਚਿਰ ਤੁਹਾਨੂੰ ਹਰ 2 ਸਾਲ ਬਾਅਦ ਇੰਪਾਦਰੋਨਾਮੈਂਤੋ ਕਰਵਾਉਣੀ ਪੈਂਦੀ ਆ।
ਜੇ ਤੁਹਾਨੂੰ ਰੈਜ਼ੀਡੈਂਸੀ ਮਿਲ ਵੀ ਜਾਂਦੀ ਆ ਤੇ ਤੁਹਾਡੀ empadronamiento ਉਸ ਤੋਂ ਬਾਅਦ ਕੱਟੀ ਵੀ ਜਾਂਦੀ ਆ, ਤੇ ਬਾਈ ਚਾਂਸ ਕਿਸੇ ਕਾਰਨ ਤੁਹਾਡੇ ਪੇਪਰ ਰਿਜੈਕਟ ਹੋ ਜਾਣ ਤੇ ਦੁਬਾਰਾ ਅਪਲਾਈ ਕਰਨ ਵਿੱਚ ਤੁਹਾਡੀ ਕੰਟੀਨਿਊ empadronamiento ਚੱਲੀ ਹੋਈ ਹੋਣੀ ਚਾਹੀਦੀ ਆ, ਨੈਸ਼ਨਲਿਟੀ ਲੈਣ ਵਿੱਚ ਵੀ ਚੱਲੀ ਹੋਣੀ ਚਾਹੀਦੀ ਆ, ਕਿਉਂਕਿ empadronamiento ਇੱਕ ਉਹ ਧੁਰਾ ਆ ਜਿਹੜਾ ਤੁਹਾਡੇ ਕੋਲ ਪੂਰੀ ਤਰ੍ਹਾਂ ਸਹੀ ਤਰੀਕੇ ਦੇ ਨਾਲ ਚਾਹੀਦਾ ਆ। ਤੇ ਬਹੁਤ ਸਾਰੇ ਬਾਹਰ ਬੈਠੇ ਲੋਕ ਫੋਨ ਕਰਦੇ, ਭਾਜੀ empadronamiento ਕਰਾ ਦਿਓ, ਕਿਸੇ ਤਰੀਕੇ ਨਾਲ ਕਰਵਾ ਦਿਓ। ਤਰੀਕਾ ਇੱਕੋ ਹੀ ਆ ਭਾਜੀ, ਇੱਥੇ ਆਓ, ਆਪਣਾ ਕੋਈ ਯਾਰ ਦੋਸਤ ਮਿੱਤਰ ਲੱਭੋ, ਦੋਸਤ ਲੱਭੋ, ਨਗਰ ਨਿਵਾਸੀ ਲੱਭੋ, ਰਿਸ਼ਤੇਦਾਰ ਲੱਭੋ। ਜੇ ਨਹੀਂ ਲੱਭਦਾ ਤਾਂ ਰੈੱਡ ਕਰਾਸ ਦਾ ਸਹਾਰਾ ਲਓ ਤੇ ਆਪਣੀ empadronamiento ਜ਼ਰੂਰ ਕਰਾਓ ਤੇ 2 ਸਾਲ ਤੋਂ ਪਹਿਲਾਂ ਪਹਿਲਾਂ ਉਹਨੂੰ ਰੀਨਿਊ ਵੀ ਜ਼ਰੂਰ ਕਰਾਓ। ਤੇ ਬਾਕੀ ਹਰ 3 ਮਹੀਨੇ ਬਾਅਦ ਜਾਂ 5 ਮਹੀਨੇ ਬਾਅਦ, 6 ਮਹੀਨਿਆਂ ਬਾਅਦ ਚੈੱਕ ਕਰਦੇ ਰਹੋ ਕਿ ਚੱਲਦੀ ਆ ਕਿ ਨਹੀਂ ਚੱਲਦੀ। ਉਸ ਜਗ੍ਹਾ ਤੇ empadronamiento ਕਰਾਓ ਜਿਹੜੀ ਜਗ੍ਹਾ ਤੇ ਤੁਹਾਨੂੰ ਉਸ ਘਰ ਦਾ ਮਾਲਕ ਗਰੰਟੀ ਚੱਕੂਗਾ ਕਿ ਅਸੀਂ ਕਟਾਉਂਦੇ ਨਹੀਂ, ਨਾ ਕਟਾਈ ਜਾਵੇਗੀ। ਜੇ ਉਹ ਅੱਜ ਕਰਾ ਕੇ ਕਟਵਾ ਦਿੰਦਾ ਆ ਤੇ ਤੁਸੀਂ 2 ਸਾਲ ਬਾਅਦ ਦੁਬਾਰਾ ਰੀਨਿਊ ਕਰਾਉਣ ਆਉਂਦੇ ਹੋ ਤੇ ਤੁਹਾਡੀ ਤਾਂ ਕੱਟੀ ਹੋਈ ਆ, ਫਿਰ ਉਹ ਦੁਬਾਰਾ ਤੋਂ ਸ਼ੁਰੂ ਹੁੰਦੀ ਆ ਜ਼ੀਰੋ ਤੋਂ। ਤੇ ਕਈ ਮੇਰੇ ਵੀਰ ਭਰਾ 7-7, 8-8 ਸਾਲ ਹੋ ਗਏ ਆ, ਕੰਟਰੈਕਟ ਨਹੀਂ ਸਹੀ ਮਿਲਿਆ, empadronamiento ਨਹੀਂ ਸੀ, ਜਾਂ ਪੁਲਿਸ ਕੋਲ ਚੈੱਕ ਹੋ ਗਿਆ, ਪੇਪਰ ਪਾਸ ਨਹੀਂ ਹੋਏ। ਤੇ ਹੋਰ ਇੱਕ ਤੁਹਾਨੂੰ ਨਿਊਜ਼ ਦੇ ਦਈਏ ਕਿ spain ਦੀਆਂ ਜਿੰਨੀਆਂ ਵੀ ਸਟੇਟਾਂ ਆ, ਇਹਨਾਂ ਦੇ ਵਿੱਚ ਕਿਸੇ ਜਗ੍ਹਾ ਦਾ ਵੀ ਕਿਸੇ ਜਗ੍ਹਾ ਤੇ ਕੰਟਰੈਕਟ ਜਿਹੜਾ ਵਾ ਉਹ ਕਈ ਜਗ੍ਹਾ ਤੇ ਚੱਲਦਾ ਆ। ਜੇ ਤੁਹਾਡੇ ਕੋਲ ਤੁਹਾਡੇ ਸ਼ਹਿਰ ਦਾ ਕੰਟਰੈਕਟ ਨਹੀਂ ਆ, ਤੁਹਾਡੀ ਸਟੇਟ ਦਾ ਨਹੀਂ ਆ, ਦੂਜੀ ਸਟੇਟ ਦਾ ਵੀ ਆਪਾਂ ਲਾ ਸਕਦੇ ਆ, ਵਿੱਚ ਰੀਜ਼ਨ ਲਿਖਣਾ ਪੈਂਦਾ ਆ। ਇਹ ਵੀ ਤੁਹਾਨੂੰ ਅਸੀਂ ਇਨਫੋਰਮੇਸ਼ਨ ਪੂਰੀ ਤਰ੍ਹਾਂ ਦੇਵਾਂਗੇ। ਹੁਣ empadronamiento ਦੀ ਤੁਸੀਂ ਸਾਰਿਆਂ ਨੇ ਗੱਲਬਾਤ ਸੁਣ ਲਈ ਆ ਤੇ ਮੇਰੇ ਭੈਣ ਭਰਾ ਜ਼ਰੂਰ ਇਹ ਬੇਨਤੀ ਆ। ਤੇ ਬਾਕੀ ਇੱਕ ਗੱਲ ਹੋਰ ਨੋਟ ਕਰ ਲਓ ਕਿ ਜਿਹੜੇ ਮੇਰੇ ਵੀਰ ਕੰਮਾਂ ਕਾਰਾਂ ਤੇ ਕੰਮ ਕਰਦੇ ਆ, ਅਕਸਰ ਕੰਮ ਕਰਦੇ ਫੜੇ ਜਾਂਦੇ ਆ, ਛਾਪਾ ਪੈਂਦਾ ਆ, ਤੇ ਜੇ ਉਹਨਾਂ ਦੀ empadronamiento 2 ਸਾਲ ਦੀ ਚੱਲੀ ਹੋਈ ਹੁੰਦੀ ਆ, ਜੇ ਉਹਨਾਂ ਦੇ ਕੋਲ ਇਦਾਂ ਦਾ ਕੋਈ ਐਵੀਡੈਂਸ ਲੱਗ ਜਾਂਦਾ ਆ ਤੇ ਤੁਹਾਨੂੰ ਮਤਲਬ ਕਿ ਪੇਪਰ ਤਦ ਹੀ ਇੱਥੇ ਮਿਲਦੇ ਆ ਜੇ ਤੁਸੀਂ ਲੀਗਲੀ ਤੌਰ ਤੇ ਇੱਥੇ ਰਹਿੰਦੇ ਹੋ, ਤੁਸੀਂ empadronamiento ਕਰਵਾਈ ਹੋਈ ਆ। ਤੇ ਜ਼ਰੂਰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ ਤੇ ਅਗਲੀ ਵੀਡੀਓ ਦੇਖਣ ਵਾਸਤੇ ਤੁਸੀਂ ਆਹ ਘੰਟੀ ਵਾਲਾ ਬਟਨ ਵੀ ਨੱਪ ਦਿਓ, ਫੋਲੋ ਵੀ ਜ਼ਰੂਰ ਕਰੋ ਸਾਡੇ ਚੈਨਲ ਨੂੰ ਪੰਜਾਬ ਤੋਂ spain ਨੂੰ, ਜੋ ਕਿ ਸਾਨੂੰ ਹੋਰ ਮਦਦ ਮਿਲ ਸਕੇ, ਹੋਰ ਤੁਹਾਡੇ ਨਾਲ ਅਸੀਂ ਹੋਰ ਗੱਲਾਂ ਬਾਤਾਂ ਕਰ ਸਕੀਏ। ਬਹੁਤ ਸਾਰੇ ਭੈਣ ਭਰਾ ਫੋਨ ਕਰਦੇ ਆ, ਦਿਹਾੜੀ ਦੇ ਵਿੱਚ 2-200, 4-400 ਕਾਲ ਚੱਕਦੇ ਆ, ਪਰ ਤੁਸੀਂ ਸਾਰੇ ਮੇਰੇ ਵੀਰ ਜਿੰਨੇ ਵੀ ਵੀਡੀਓ ਦੇਖਦੇ ਆ, ਜ਼ਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਚੈਨਲ ਦੇ ਨਾਲ ਜੁੜੋ, ਘੰਟੀ ਵਾਲਾ ਬਟਨ ਜ਼ਰੂਰ ਨੱਪੋ। ਅਗਲੀ ਵੀਡੀਓ ਦੇ ਵਿੱਚ ਅਸੀਂ ਦੱਸਾਂਗੇ ਕਿ spain ਦੇ ਵਿੱਚ ਕਿਵੇਂ ਤੁਸੀਂ ਪੇਪਰ ਲੈ ਸਕਦੇ ਹੋ ਵਿਆਹ ਦੇ ਬੇਸ ਤੇ ਜਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਜਾਂ ਆਪਣੇ ਰਿਲੇਟਿਵ ਦੇ ਬੇਸ ਤੇ। ਇਹ ਤੁਹਾਡੇ ਲਈ ਨੈਕਸਟ ਵੀਡੀਓ ਅਸੀਂ ਕਰਾਂਗੇ। ਤਦ ਤੱਕ ਲਈ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।